लो जी, सभी को, पूरे देशवासियों को बहुत बहुत बधाई। हमारे ओलंपिक गोल्ड मेडलिस्ट हरविंदर जी को आज पद्मश्री अवार्ड मिलने जा रहा है।
Thank you so much.
बहुत बहुत बधाई हो भाई।
ਮਿੱਠਾ ਜ਼ਿਆਦਾ ਹੋ ਜੂ।
ਨਹੀਂ ਨਹੀਂ।
ਕੋਚ ਸਾਹਿਬ।
ਤੁਹਾਨੂੰ ਵੀ ਮੁਬਾਰਕਾਂ ਜੀ ਬਹੁਤ ਬਹੁਤ।
ਮੁਬਾਰਕਾਂ ਕੋਚ ਸਾਹਿਬ।
Thank you ਜੀ।
ਲਓ।
Thank you, thank you.
ਲਓ ਜੀ, ਤੁਸੀਂ ਦੋਸਤੋ।
ਚਲੋ ਜੀ।
Thank you.
सभी का बहुत बहुत धन्यवाद।
सभी का, आपकी बेस्ट विशेस के लिए। हम आगे भी देश के लिए मेडल जीतते रहेंगे और देश का मान सम्मान बढ़ाते रहेंगे और इसी तरीके से हमें आगे और भी अवार्ड मिलते रहे।
<laughs> ਜੈ ਹਿੰਦ।
ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ, ਪੈਰਾਲੰਪੀਅਨ ਅਤੇ ਅਰਜੁਨ ਅਵਾਰਡੀ। ਮੈਨੂੰ ਹੁਣੇ-ਹੁਣੇ ਇਹ ਖਬਰ ਪਤਾ ਚੱਲੀ ਕਿ ਭਾਰਤ ਸਰਕਾਰ ਵੱਲੋਂ ਮੈਨੂੰ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ। ਫੋਰਥ ਹਾਈਐਸਟ ਸਿਵਿਲੀਅਨ ਅਵਾਰਡ ਹੈ ਔਰ ਮੇਰੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ, ਬਹੁਤ ਹੀ ਖੁਸ਼ੀ ਹੋ ਰਹੀ ਹੈ ਇਹ ਖਬਰ ਸੁਣ ਕੇ। ਤੇ ਇਸ ਦੇ ਲਈ ਮੈਂ ਹੁਣ ਤੱਕ ਦੀ ਮੈਨੂੰ ਜੋ ਵੀ ਸਪੋਰਟ ਰਹੀ, ਮੈਨੂੰ ਬੈਸਟ ਵਿਸ਼ੇਸ ਰਹੀਆਂ ਤੇ ਭਾਰਤ ਸਰਕਾਰ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਕੋਚਿਸ ਦਾ ਵੀ, ਜਿਨ੍ਹਾਂ ਨੇ ਜੋ ਮਿਹਨਤ ਕਰਵਾਈ, ਇਹਨਾਂ ਦੀ ਮਿਹਨਤ ਦੀ ਬਦੌਲਤ ਮੈਂ ਦੇਸ਼ ਲਈ ਲਗਾਤਾਰ ਪੈਰਾ ਏਸ਼ੀਅਨ ਗੇਮਸ ਔਰ ਪੈਰਾਲੰਪਿਕਸ ਵਿੱਚ ਮੈਡਲ ਜਿੱਤ ਰਿਹਾ। ਦੇਸ਼ ਦਾ ਮਾਣ ਵੱਧ ਰਿਹਾ, ਨਾਲ ਦੀ ਨਾਲ ਮੈਨੂੰ ਜੋ ਮਾਣ ਸਨਮਾਨ ਮਿਲ ਰਿਹਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਮੇਰੇ ਕੋਚਿਸ ਜੀਵਨਜੋਤ ਸਿੰਘ ਤੇਜਾ ਜੀ, ਗੌਰਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਇੱਕ ਬਹੁਤ ਹੀ ਵੱਡੀ ਮਾਣ ਦੀ ਗੱਲ ਹੈ ਕਿ ਪੰਜਾਬੀਅਤ ਵਾਸਤੇ ਕਿ ਇੱਕ ਬਹੁਤ ਹੀ ਵੱਡਾ ਅਵਾਰਡ ਜਿਹੜਾ ਕਿ ਸਾਡੇ ਪੰਜਾਬੀ ਸਟੂਡੈਂਟ ਨੂੰ ਜਿਹੜਾ ਮਿਲਣ ਜਾ ਰਿਹਾ ਅੱਜ। ਇਸ ਲਈ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਚੰਗੇ ਤੀਰੰਦਾਜ਼, ਜਿਸ ਨੇ ਕਿ ਓਲੰਪਿਕ ਦੇ ਵਿੱਚ ਗੋਲਡ ਮੈਡਲ ਤੇ ਬ੍ਰੌਂਜ਼ ਮੈਡਲ ਸਾਡੇ ਦੇਸ਼ ਨੂੰ ਲੈ ਕੇ ਦਿੱਤਾ ਤੇ ਪੰਜਾਬੀਆਂ ਦਾ ਨਾਮ ਦੇਸ਼ ਦੀ ਥਾਂ ਵਿਦੇਸ਼ਾਂ ਦੇ ਵਿੱਚ ਵੀ ਨਾਮ ਚਮਕਾਇਆ। ਸੋ ਹਰਵਿੰਦਰ ਨੂੰ ਤੇ ਇਹਦੀ ਫੈਮਿਲੀ ਨੂੰ, ਨਾਲ ਗੌਰਵ ਸ਼ਰਮਾ ਜੀ ਸਾਡੇ ਕੋਚ, ਸਾਨੂੰ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ ਨੇ। ਹਰਵਿੰਦਰ ਦੇ ਜਿਹੜੇ ਫਰੈਂਡਸ ਨੇ, ਇਹਨਾਂ ਦੀ ਵਾਈਫ ਹੈ, ਇਹਨਾਂ ਦੇ ਟੀਚਰ ਨੇ, ਅੱਜ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜਿਹੜਾ ਸਾਡੇ ਵਿੱਚ ਇੱਕ ਤਿਉਹਾਰ ਦੀ ਤਰ੍ਹਾਂ ਇਹ ਸਾਡੇ ਵਿੱਚ ਦੌਰਾਨ ਅੱਜ ਮੌਜੂਦ ਹੈ ਕੰਮ। ਤੇ ਜਦੋਂ ਅਵਾਰਡ ਮਿਲੂਗਾ, ਇਹਨਾਂ ਤਿਉਹਾਰ ਦੀ ਤਰ੍ਹਾਂ ਹੀ ਅਸੀਂ ਮਨਾਵਾਂਗੇ ਤੇ ਖੁਸ਼ੀਆਂ ਇਸੇ ਤਰ੍ਹਾਂ ਮਨਾਵਾਂਗੇ। ਸਾਰੇ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਹੁਣੇ ਖਬਰ ਮਿਲੀ, ਹਰਵਿੰਦਰ ਨੇ ਦੱਸਿਆ ਕਿ ਹਰਵਿੰਦਰ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਮੇਰੇ ਕੋਚ ਜੀਵਨ ਸਰ, ਜਿਨ੍ਹਾਂ ਨੇ ਪਹਿਲਾਂ ਬਹੁਤ ਅਰਜੁਨ ਅਵਾਰਡੀ ਤੇ ਹੁਣ ਇੱਕ ਪਦਮ ਸ਼੍ਰੀ ਦਿੱਤਾ ਸਾਨੂੰ ਪੂਰੇ ਦੇਸ਼ ਨੂੰ, ਤੇ ਭਾਰਤ ਸਰਕਾਰ ਤੇ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ।
Thank you.